ਕੇ ਦੋ ਘੜੀ ਹੱਸ ਖੇਡ ਲੈ, ਪਰਿਵਾਰ 'ਚ ਬਹਿ ਕੇ ਕੋਈ ਗੱਲਬਾਤ ਹੀ ਕਰ ਲਿਆ ਕਰ।
ਹਾਂ ਬੀਬੀ, ਬੈਠੇ ਆਂ, ਕੀ ਗੱਲਾਂ ਬਾਤਾਂ ਕਰਾਂ? ਉਹ ਬੀਬੀ, ਧਿਆਨ ਨਾਲ, ਕਿਤੇ ਡਿੱਗ ਨਾ ਪਈਂ।
ਪੁੱਤ, ਜਦੋਂ ਸਾਡੇ ਵੇਲੇ ਹੁੰਦੇ ਸੀ ਨਾ, ਅਸੀਂ ਟੋਇਆਂ ਟਿੱਬਿਆਂ 'ਚ ਦਿਨ 'ਚ ਪਤਾ ਨਹੀਂ ਕਿੰਨੀ ਕੁ ਵਾਰ ਡਿੱਗਦੇ ਹੁੰਦੇ ਸੀ, ਪਰ ਫੇਰ ਹੱਸਦੇ ਹੋਏ ਕੱਪੜੇ ਝਾੜਦੇ ਉੱਠ ਜਾਂਦੇ ਸੀ। ਪਰ ਤੁਸੀਂ ਤਾਂ ਐਸੇ ਅੰਨ੍ਹੇ ਖੂਹ 'ਚ ਡਿੱਗੀ ਜਾ ਰਹੇ ਹੋ ਜਿਹਦਾ ਤਲਾ ਹੀ ਹੈ ਨਹੀਂ। ਹੱਸੋਗੇ, ਰੋਵੋਗੇ ਤਾਂ ਤਾਂ ਜੇ ਤੁਹਾਡੇ ਪੈਰ ਲੱਗਣਗੇ। ਅਜੇ ਤਾਂ ਬਸ ਡਿੱਗੀ ਤੁਰੇ ਜਾ ਰਹੇ ਹੋ ਬਿਨਾਂ ਤੜੇ ਦੀ ਅੰਨ੍ਹੀ ਖੱਡ 'ਚ।
ਖੱਡ 'ਚ? ਬੀਬੀ, ਅਸੀਂ ਕਿਹੜੀ ਖੱਡ 'ਚ ਡਿੱਗੀ ਜਾ ਰਹੇ ਹਾਂ?
ਹੂੰ, ਆਹ ਮੋਬਾਈਲ ਫੋਨ ਦੀ ਖੱਡ 'ਚ ਪੁੱਤ। ਇਸ ਨਿਰਜੀਵ ਅਲਾਮਤ ਦੇ ਐਸੇ ਵੱਸ ਪਏ ਕਿ ਇਹਦੇ 'ਚ ਉਂਗਲਾਂ ਮਾਰਦੇ ਮਾਰਦੇ ਨਾਲ ਬੈਠੇ ਜਿਉਂਦੇ ਜਾਗਦੇ ਆਪਣਿਆਂ ਨੂੰ ਰੋਣਾ ਹੀ ਛੱਡਤਾ। ਕਿਸੇ ਦੇ ਸੁੱਖ ਦੁੱਖ ਨਾਲ ਹੁਣ ਸਾਨੂੰ ਕੋਈ ਮਤਲਬ ਹੀ ਨਹੀਂ ਰਿਹਾ। ਅਸੀਂ ਦੁਨੀਆ ਤਾਂ ਜ਼ਰੂਰ ਮੁੱਠੀ 'ਚ ਕਰ ਲਈ, ਪਰ ਘਰ 'ਚ ਰਹਿੰਦਿਆਂ ਨੂੰ ਦਿਲ 'ਚੋਂ ਹੀ ਕੱਢਤਾ। ਕੋਈ ਵੀ ਤਕਨੀਕ ਮਾੜੀ ਨਹੀਂ ਹੁੰਦੀ, ਮਾੜੀ ਸਿਰਫ ਉਦੋਂ ਹੁੰਦੀ ਹੈ ਜਦੋਂ ਉਹ ਰੂਹਾਂ ਨੂੰ ਜੰਗਾਲ ਵਾਂਗੂ ਖਾਣ ਲੱਗ ਪਵੇ। ਤੇ ਜੰਗਾਲ ਲੱਗ ਕੇ ਖਤਮ ਹੋਣ ਤੋਂ ਚੰਗਾ ਘਿਸਰ ਘਿਸਰ ਕੇ ਮਰ ਜਾਣਾ। ਘੱਟੋ ਘੱਟ ਇਹ ਤਾਂ ਸਾਬਿਤ ਹੁੰਦਾ ਕਿ ਬੰਦਾ ਜਿਉਂਦਾ ਸੀ।